ਧੀਆਂ ਨੂੰ ਮਾੜਾ ਕਹਿਣ ਵਾਲੇ ਜ਼ਰੂਰ ਦੇਖ ਲੈਣ ਇਹ ਖਬਰ, ਕਿਵੇਂ ਇੱਕ ਧੀ ਨੇ ਆਪਣੇ ਮਾਪਿਆਂ ਦਾ ਨਾਂ ਚਾਰੇ ਪਾਸੇ ਰੁਸ਼ਨਾ ਦਿੱਤਾ ਹੈ। ਇਹ ਧੀ ਕਿਵੇਂ Anchor ਤੋਂ ਇੱਕ ਵਿਧਾਇਕ ਬਣ ਗਈ ਹੈ। ਮਿਜ਼ੋਰਮ ਵਿੱਚ ਚੋਣਾਂ ਵਿੱਚ ਸਭ ਤੋਂ ਛੋਟੀ ਉਮਰ ਦੀ ਕੁੜੀ ਵਿਧਾਇਕ ਬਣੀ ਹੈ, ਜਿਸ ਦੀ ਉਮਰ ਅਜੇ ਬੱਤੀ ਸਾਲ ਦੀ ਹੈ, ਜਿਸ ਦਾ ਨਾਮ ਬੇਰਲ ਬਿਨੇਸਾਂਗੀ ਹੈ। ਉਹ ਮਿਜ਼ੋਰਮ ਵਿਧਾਨ ਸਭਾ ਲਈ ਚੁਣੀ ਜਾਣ ਵਾਲੀ ਸਭ ਤੋਂ ਘੱਟ ਉਮਰ ਦੀ ਮਹਿਲਾ ਵਿਧਾਇਕ ਬਣ ਗਈ ਹੈ। ਆਈਜੋਲ ਦੱਖਣੀ ਹਲਕੇ ਤੋਂ ਬੱਤੀ ਸਾਲਾਂ ਜ਼ੈਡ ਪੀ ਐਮ ਵਿਧਾਇਕ ਨੇ ਇੱਕ ਹਜ਼ਾਰ ਚਾਰ ਸੌ ਚੌਦਾਂ ਵੋਟਾਂ ਨਾਲ ਚੋਣ ਜਿੱਤੀ ਹੈ। ਬਿਨੇਸਾਂਗੀ ਨੇ ਸ਼ਿਲਾਂਗ ਵਿੱਚ ਉੱਤਰ ਪੂਰਬੀ ਹਿੱਲ ਯੂਨੀਵਰਸਿਟੀ ਤੋਂ ਆਰਟਸ ਵਿੱਚ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ ਹੈ। ਉਸਨੇ ਪਹਿਲਾਂ ਇੱਕ ਰੇਡੀਓ ਦੇ ਵਿੱਚ ਵੀ ਕੰਮ ਕੀਤਾ ਤੇ ਫਿਰ ਇੱਕ ਟੀਵੀ Anchor ਬਣ ਗਈ। ਮਿਜ਼ੋਰਮ ਵਿਧਾਨ ਸਭਾ ਚੋਣਾਂ ਦੇ ਨਤੀਜੇ ਚਾਰ ਦਸੰਬਰ ਨੂੰ ਐਲਾਨੇ ਗਏ ਸਨ। ਜ਼ੋਰਮ ਪੀਪਲਜ਼ ਮੂਵਮੈਂਟ ਨੇ ਚਾਲੀ ਮੈਂਬਰੀ ਮਿਜ਼ੋਰਮ ਵਿਧਾਨ ਸਭਾ ਵਿੱਚ ਸਤਾਈ ਸੀਟਾਂ ਜਿੱਤ ਕੇ ਆਪਣੀ ਸਰਕਾਰ ਬਣਾਈ ਹੈ। ਇਸ ਜਿੱਤ ਨਾਲ ਬੇਰਲ ਬਿਨੇਸਾਂਗੀ ਮਿਜ਼ੋਰਮ ਵਿਧਾਨ ਸਭਾ ਲਈ ਚੁਣੀ ਜਾਣ ਵਾਲੀ ਸਭ ਤੋਂ ਨੌਜਵਾਨ ਮਹਿਲਾ ਵਿਧਾਇਕ ਬਣ ਗਈ ਹੈ। ਉਹ Instagram ਤੇ ਬਹੁਤ ਮਸ਼ਹੂਰ ਹੈ ਤੇ ਉਹਨਾਂ ਦੇ ਦੋ ਲੱਖ ਬਵੰਜਾ ਕੇ ਤੋਂ ਵੱਧ ਫਾਲੋਅਰਸ ਨੇ। ਚੋਣ ਕਮਿਸ਼ਨ ਦੇ ਹਲਫਨਾਮੇ ਦੇ ਅਨੁਸਾਰ ਬੈਰਲ ਪਹਿਲਾਂ ਆਈਜੋਲ ਨਗਰ ਨਿਗਮ ਏ ਐਮ ਸੀ ਵਿੱਚ ਵੀ ਕੌਂਸਲਰ ਵਜੋਂ ਸੇਵਾ ਨਿਭਾ ਚੁੱਕੇ ਨੇ। ਰਿਪੋਰਟਾਂ ਮੁਤਾਬਕ ਬੈਰਲ ਦਾ ਉਸ ਵਿਰੁੱਧ ਕੋਈ ਅਪਰਾਧਿਕ ਰਿਕਾਰਡ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਹਰਦੇਵ ਸਿੰਘ, ਜਿੱਥੇ ਦੇ ਮੌਜੂਦਾ ਅਸੀਂ ਸੇਵਾਦਾਰ ਹਾਂ।
ਬੈਰਲ ਬਿਨੇ ਸਾਂਗੀ ਨੇ ਕਿਹਾ ਹੈ ਕਿ ਔਰਤ ਨੂੰ ਆਪਣੀ ਪਸੰਦ ਦਾ ਕੁਝ ਵੀ ਕਰਨ ਲਈ ਲਿੰਗ ਅੜਿੱਕਾ ਨਹੀਂ ਬਣਨਾ ਚਾਹੀਦਾ।
ਤੇ ਚੋਰਾਂ ਨੇ ਰਾਤੀ ਸਵੇਰੇ ਡੇਢ ਕੁ ਵਜੇ ਕੋਸ਼ਿਸ਼ ਕੀਤੀ ਚੋਰੀ ਦੀ।
ਮੈਂ ਬਸ ਸਾਰੀਆਂ ਔਰਤਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡਾ ਲਿੰਗ ਸਾਨੂੰ ਉਹ ਕਰਨ ਤੋਂ ਨਹੀਂ ਰੋਕਦਾ ਜੋ ਅਸੀਂ ਪਸੰਦ ਕਰਦੇ ਹਾਂ ਤੇ ਸਾਨੂੰ ਅੱਗੇ ਵਧਣਾ ਚਾਹੀਦਾ ਹੈ।
ਇਹ ਵੀ ਮਹਾਰਾਜ ਗੁਰੂ ਬਾਬਾ ਗਾਂਗਚੁੱਕ ਜੀ ਕਿਰਪਾ ਕਰਨ, ਜਿਨ੍ਹਾਂ ਨੇ ਆਪ ਹੀ ਸਹਾਇਤਾ ਕੀਤੀ ਹੈ। ਚੋਰਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਵੀ ਚੋਰੀ ਕਰਨ ਦੀ। ਬਾਕੀ ਇੱਥੇ ਸਰ ਇਹੋ ਕੋਈ ਗੱਲਬਾਤ ਨਹੀਂ ਹੋਈ, ਨਾ ਤੇ ਚੋਰੀ ਹੋਈ।
ਬਿਨੇ ਸਾਂਗੀ ਨੇ ਕਿਹਾ ਹੈ ਕਿ ਇਹ ਸਾਨੂੰ ਕੁਝ ਵੀ ਅਪਣਾਉਣ ਤੋਂ ਨਹੀਂ ਰੋਕਦਾ।
ਜਿੰਨੇ ਪੈਸੇ ਤਹਿਸੀਲਦਾਰ ਸਾਹਿਬ ਨੇ ਗਿਣ ਕੇ ਗਏ ਰੱਖ ਕੇ ਗਿਆ ਸੀ, ਉਹਨੇ ਪੂਰੇ ਨਿਕਲੇ ਨੇ।
ਮੇਰਾ ਹਰ ਔਰਤ ਨੂੰ ਸੰਦੇਸ਼ ਹੈ ਕਿ ਉਹ ਭਾਵੇਂ ਕਿਸੇ ਵੀ ਸਮਾਜ ਦੀ ਹੋਵੇ, ਜੇਕਰ ਉਹ ਕੁਝ ਕਰਨਾ
ਕਿਸ ਤਰੀਕੇ ਨਾਲ ਆਏ ਆ, ਕਿੰਨੇ ਜਾਣੇ ਸੀ, ਸੀਸੀਟੀਵੀ ਆਈ, ਕੀ ਆਇਆ ਸਾਰਾ ਦੱਸੋ।
ਸਰ, ਤਿੰਨ ਲੋਕ ਸੀ, ਤਿੰਨ ਜਾਣੇ ਸੀ ਜਿਹੜੇ ਇਧਰ ਸਰੋਵਰ ਵਾਲੇ ਬੰਨਿਓ ਆਏ, ਜਿਹਨਾਂ ਨੇ ਕੋਸ਼ਿਸ਼ ਕੀਤੀ ਇੱਕ ਤਾਲਾ ਤੋੜ ਕੇ ਤੇ ਅੰਦਰ ਉਹ ਗਏ ਤੇ ਉਹਨਾਂ ਨੇ ਕੋਸ਼ਿਸ਼ ਕੀਤੀ, ਕੋਈ ਰਾਡ ਲਿਆਂਦੇ ਸੀ ਜਿਨ੍ਹਾਂ ਦੇ ਨਾਲ ਇਹ ਆਪਣੇ ਗੋਲਕ ਨੂੰ ਤੋੜ ਕੇ ਕੋਸ਼ਿਸ਼ ਹੀ ਕੀਤੀ, ਕੋਸ਼ਿਸ਼ ਹੀ ਰਹਿ ਗਈ।
ਚਾਹੁੰਦੀ ਹੈ ਤਾਂ ਉਹ ਜ਼ਰੂਰ ਕਰਨ। ਮਿਜ਼ੋਰਮ ਵਿਧਾਨ ਸਭਾ ਚੋਣਾਂ ਵਿੱਚ ਇਸ ਵਾਰ ਸਿਰਫ ਤਿੰਨ ਮਹਿਲਾ ਉਮੀਦਵਾਰ ਜਿੱਤੇ ਨੇ, ਜਿਨ੍ਹਾਂ ਦੇ ਨਤੀਜੇ ਸੋਮਵਾਰ ਨੂੰ ਭਾਰਤੀ ਚੋਣ ਕਮਿਸ਼ਨ ਨੇ ਘੋਸ਼ਿਤ ਕੀਤੇ ਨੇ। ਇਸ ਚੋਣ ਵਿੱਚ ਇੱਕ ਸੌ ਚੁਹੱਤਰ ਉਮੀਦਵਾਰਾਂ ਵਜੋਂ ਸਿਰਫ ਸੋਲਾਂ ਔਰਤਾਂ ਹਨ, ਜਿਨ੍ਹਾਂ ਵਿੱਚੋਂ ਦੋ ਨੇ ਦੋ-ਦੋ ਹਲਕਿਆਂ ਤੋਂ ਚੋਣ ਲੜੀ ਸੀ, ਜਿਸ ਨਾਲ ਅਠਾਰਾਂ ਸੀਟਾਂ ਛੱਡ ਕੇ ਵਿਧਾਨ ਸਭਾ ਚੋਣਾਂ ਲੜ ਰਹੀਆਂ ਨੇ।
ਮਹਾਰਾਜ ਬਾਬੇ ਗਾਂਗਚੁੱਕ ਜੀ ਨੇ ਆਪ ਹੀ ਆਪਣੇ ਗੁਰਦੁਆਰਾ ਸਾਹਿਬ ਦੀ ਆਪ ਹੀ ਸਹਾਇਤਾ ਕੀਤੀ, ਜਿਨ੍ਹਾਂ ਨੇ ਦੇ ਨਾਲ ਸਾਡਾ ਇੱਕ ਸੇਵਾਦਾਰ ਨੂੰ ਸੁਰਤ ਹੋ ਗਈ, ਉਹ ਉਹਨੇ ਰੌਲਾ ਪਾਇਆ ਤੇ ਭੱਜ ਗਏ। ਕੋਈ ਪੈਸਾ, ਕੋਈ ਨੁਕਸਾਨ ਨਹੀਂ ਇੱਥੋਂ ਨਹੀਂ ਹੋਇਆ।
ਰਿਪੋਰਟਾਂ ਮੁਤਾਬਕ ਬੈਰਲ ਦਾ ਉਸ ਵਿਰੁੱਧ ਕੋਈ ਅਪਰਾਧਿਕ ਰਿਕਾਰਡ ਨਹੀਂ ਹੈ।
ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਕੋਈ, ਕੀ ਕੀਤਾ ਉਹਨਾਂ ਨੇ ਅੰਦਰ? ਸੀਸੀਟੀਵੀ ਤਾਂ ਚੁੱਕ ਕੇ ਜਾਂ ਕੀ ਕੀਤਾ?
ਹਾਂਜੀ ਸਰ, ਅੰਦਰ ਨਾ ਤਿੰਨ ਕੈਮਰੇ ਲੱਗੇ ਸੀ, ਉਹਨਾਂ ਨੇ ਇੱਕ ਬੰਦੇ ਚੜ੍ਹ ਕੇ ਤਾਂ ਤਿੰਨੇ ਕੈਮਰੇ ਤਾਂ ਕਰਤੇ ਤੇ ਜਿਹਦੇ ਕਰਕੇ ਫੋਟੋ ਪੂਰੀਆਂ ਕਲੀਅਰ ਨਹੀਂ ਆਈਆਂ।
ਬੈਰਲ ਬਿਨੇ ਸਾਂਗੀ ਨੇ ਕਿਹਾ ਹੈ ਕਿ ਔਰਤ ਨੂੰ ਆਪਣੀ ਪਸੰਦ ਦਾ ਕੁਝ ਵੀ ਕਰਨ ਲਈ ਲਿੰਗ ਅੜਿੱਕਾ ਨਹੀਂ ਬਣਨਾ ਚਾਹੀਦਾ।
ਕੋਈ ਕੋਈ ਪਛਾਣ ਚ ਆਏ ਤੁਹਾਡੀ?
ਮੈਂ ਬਸ ਸਾਰੀਆਂ ਔਰਤਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡਾ ਲਿੰਗ ਸਾਨੂੰ ਉਹ
ਨਹੀਂ ਸਰ, ਅਸਲ 'ਚ ਪਛਾਣ 'ਚ ਕੋਈ ਨਹੀਂ ਆਇਆ।
ਪਹਿਲਾਂ ਵੀ ਚੋਰੀ ਹੋ ਚੁੱਕੀ
ਕਰਨ ਤੋਂ
ਹਾਂਜੀ, ਤਿੰਨ ਵਾਰੀ ਪਹਿਲਾਂ
ਸੀ ਇੱਥੇ ਜੀ?
ਨਹੀਂ ਰੋਕਦਾ ਜੋ ਅਸੀਂ ਪਸੰਦ ਕਰਦੇ ਹਾਂ
ਸਰ ਚੋਰੀ ਹੋਈ।
ਕਿ ਹੁਣ ਪੁਲਿਸ ਪਹੁੰਚੀ ਆ, ਤਹਿਸੀਲਦਾਰ ਪਹੁੰਚੇ, ਕੀ ਆਸ਼ਵਾਸਨ ਦਵਾਇਆ, ਕੀ ਕੀਤਾ?
ਤੇ ਸਾਨੂੰ ਅੱਗੇ ਵਧਣਾ ਚਾਹੀਦਾ ਹੈ। ਬਿਨੇ ਸਾਂਗੀ ਨੇ ਕਿਹਾ ਹੈ ਕਿ ਇਹ ਸਾਨੂੰ ਕੁਝ ਵੀ ਅਪਣਾਉਣ ਤੋਂ ਨਹੀਂ ਰੋਕਦਾ।
ਸਰ, ਐਸਐਚਓ ਸਾਹਿਬ ਨੂੰ ਸਵੇਰੇ ਫੋਨ ਕੀਤਾ ਸੀ ਸੁਬਾਹ, ਉਹ ਸੁਬਾਹ ਦੇ ਇੱਥੇ ਆ ਗਏ ਤੇ ਉਹਨਾਂ ਨੇ ਪੂਰੀ ਪੁੱਛ ਪੜਤਾਲ ਕੀਤੀ।
ਮੇਰਾ ਹਰ ਔਰਤ ਨੂੰ ਸੰਦੇਸ਼ ਹੈ ਕਿ ਉਹ ਭਾਵੇਂ ਕਿਸੇ ਵੀ ਸਮਾਜ ਦੀ ਹੋਵੇ, ਜੇਕਰ ਉਹ ਕੁਝ ਕਰਨਾ ਚਾਹੁੰਦੀ ਹੈ ਤਾਂ ਉਹ ਜ਼ਰੂਰ ਕਰਨ।
ਕਹਿੰਦੇ ਸਾਨੂੰ ਉਹਨਾਂ ਨੇ ਯਕੀਨ ਦਿਵਾਇਆ, ਭਰੋਸਾ ਦਿਵਾਇਆ ਵੀ ਅਸੀਂ ਜਲਦੀ ਤੋਂ ਜਲਦੀ ਜਿਹੜੇ ਇਹ ਚੋਰ ਨੇ ਅਸੀਂ ਫੜ ਕੇ ਇਹਨਾਂ ਨੂੰ ਸਜ਼ਾ, ਸਖਤ ਤੋਂ ਸਜ਼ਾ ਦੇਵਾਂਗੇ।
ਮਿਜ਼ੋਰਮ ਵਿਧਾਨ ਸਭਾ ਚੋਣਾਂ ਵਿੱਚ ਇਸ ਵਾਰ ਸਿਰਫ ਤਿੰਨ ਮਹਿਲਾ ਉਮੀਦਵਾਰ ਜਿੱਤੇ ਨੇ, ਜਿਨ੍ਹਾਂ ਦੇ ਨਤੀਜੇ ਸੋਮਵਾਰ ਨੂੰ ਭਾਰਤੀ ਚੋਣ ਕਮਿਸ਼ਨ ਨੇ ਘੋਸ਼ਿਤ ਕੀਤੇ ਨੇ।
ਸਾਨੂੰ ਸਵੇਰ ਅਰਲੀ ਮਾਰਨਿੰਗ ਸੂਚਨਾ ਮਿਲੀ ਸੀ ਕਿ ਗੁਰਦੁਆਰਾ ਗਮਚੁੱਕ ਬਲੜਵਾਲ 'ਚ ਕੁਝ ਸ਼ਰਾਰਤੀ ਅਨਸਰਾਂ ਨੇ ਚੋਰੀ ਕੀਤੀ ਹੈ।
ਇਸ ਚੋਣ ਵਿੱਚ ਇੱਕ ਸੌ ਚੁਹੱਤਰ ਉਮੀਦਵਾਰਾਂ ਵਜੋਂ ਸਿਰਫ ਸੋਲਾਂ ਔਰਤਾਂ ਹਨ, ਜਿਨ੍ਹਾਂ ਵਿੱਚੋਂ ਦੋ ਨੇ ਦੋ-ਦੋ ਹਲਕਿਆਂ ਤੋਂ ਚੋਣ ਲੜੀ ਸੀ, ਜਿਸ ਨਾਲ ਅਠਾਰਾਂ ਸੀਟਾਂ ਛੱਡ ਕੇ ਵਿਧਾਨ ਸਭਾ ਚੋਣਾਂ ਲੜ ਰਹੀਆਂ ਨੇ।
ਤੋਂ ਮੌਕੇ ਤੇ ਤਹਿਸੀਲਦਾਰ ਸਾਹਿਬ ਵੀ ਆਏ ਨੇ, ਤੋਂ ਕੋਸ਼ਿਸ਼ ਕੀਤੀ ਗਈ ਹੈ, ਕਿਸੇ ਕਿਸਮ ਦਾ ਕੈਸ਼ ਚੋਰੀ ਨਹੀਂ ਹੋਇਆ। ਅਸੀਂ ਛੇਤੀ ਇਹਨਾਂ ਉਹਨਾਂ ਲੋਕਾਂ ਦਾ ਜਿਹੜਾ ਪਰਦਾਫਾਸ਼ ਕਰਾਂਗੇ, ਤਹਿਕੀਕਾਤ ਚੱਲ
Bureau report,
ਕਿੰਨੇ?
ਸੀਸੀਟੀਵੀ ਖੰਗਾਲੀ ਜਾ ਰਹੀ ਸੀ, ਕਿੰਨੇ ਵਿਅਕਤੀ ਸੀ ਉਹਦੇ ਵਿੱਚ?
daily post Punjabi.
ਰਹੀ।